ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਦੇ ਪਿੰਡ ਆਉਂਦੇ ਝੁਰੜ ਵਿੱਚ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ। ਅੱਜ ਵੱਡੀ ਇਮਾਰਤ ਜੋ ਬਣੀ ਹੋਈ ਸੀ ਕੋਠੀ, ਉਸ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ ਤੇ ਲੋਕਾਂ ਨੇ ਖੁਸ਼ੀਆਂ ਨਾਲ ਲੱਡੂ ਵੰਡ ਕੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਆਓ ਸੁਣਦੇ ਹਾਂ ਆਪਾਂ ਐਸਐਸਪੀ ਨੇ ਅਖਿਲ ਚੌਧਰੀ ਸਾਹਿਬ ਨੇ ਕੀ ਆਖਿਆ। ਤੁਸੀਂ ਵੀ ਦੇਖੋ ਸਾਡੀ ਸ਼੍ਰੀ ਮੁਕਤਸਰ ਸਾਹਿਬ ਤੋਂ ਖਾਸ ਰਿਪੋਰਟ।
ਡਿਸਟ੍ਰਿਕਟ ਮੁਕਤਸਰ ਦੇ ਅੱਜ ਮਲੋਟ ਸਬ ਡਿਵੀਜ਼ਨ ਤੇ ਪਿੰਡ ਝੋਹੜ ਹੈਗਾ, ਸਦਰ ਮਲੋਟ ਥਾਣੇ ਦੇ ਏਰੀਏ 'ਚ ਪੈਂਦਾ ਹੈਗਾ। ਤੋ ਇੱਥੇ ਜੋ ਅੱਜ ਡਿਮੋਲੀਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ, ਇਹ ਬੀਡੀਪੀਓ ਆਫਿਸ ਤੇ ਪ੍ਰੋਪਰ ਇਸ 'ਚ ਪੁਲਿਸ ਨੂੰ ਰਿਕੁਇਜ਼ੀਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ। ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬ ਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਆ। ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ, ਦੋ ਤਿੰਨ ਮੰਜ਼ਲੀ ਸਟਰਕਚਰ ਬਣਿਆ ਹੈਗਾ, ਤੋ ਇਹਨਾਂ ਤੇ ਮਲਟੀਪਲ FIR NDPS Act ਤੇ ਆਲਰੇਡੀ ਰਜਿਸਟਰਡ ਹੈਗੀ ਹੈ। ਤੇ ਇਸ 'ਚ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ proceed of sale of drugs ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ 'ਚ ਡੈਟਰੈਂਟ ਐਕਸ਼ਨ ਹੋਏਗਾ। ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਵੀ ਇਲੀਗਲ ਕੋਈ ਕੰਸਟਰਕਸ਼ਨ ਕਿਸੇ ਨੇ, ਡਰੱਗ ਪੈਡਲਰ ਨੇ, ਸਪਲਾਇਰ ਨੇ ਕੀਤੀ ਹੋਈ ਸੀ, ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਪੁਲਿਸ ਵੱਲੋਂ। ਤੇ ਉਸ 'ਚ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਪਿੰਡ ਝੋਹੜ ਦੇ ਲੋਕਾਂ ਤੇ ਜੋ ਹੈਗਾ, ਪਿਛਲੇ 2 ਮਹੀਨਾ ਪਹਿਲਾਂ ਵੀ ਜਬ ਐਕਸਰਸਾਈਜ਼ ਕੀਤੀ ਗਈ ਸੀ ਤਾਂ ਲੋਕਾਂ ਨੇ ਕਾਫੀ ਐਪਰੀਸ਼ੀਏਟ ਕੀਤਾ ਤੇ ਪਿੰਡ 'ਚ ਮਾਹੌਲ ਇਸ 'ਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇੱਕ ਵਾਰ ਐਕਸ਼ਨ ਹੁੰਦਾ ਹੈ ਤਾਂ ਬਾਕੀ ਜੋ ਡਰੱਗ ਕ੍ਰਾਈਮ 'ਚ ਕੋਈ ਇਨਵੋਲਵਡ ਹੁੰਦੇ ਹੈਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼ ਦੀ।
ਸਰ, ਕਿੰਨੇ ਪਰਚੇ ਇਸ ਜਿਹੜੇ ਵੀ ਮਕਾਨ ਮਾਲਕ ਨੇ ਉਹਨਾਂ ਦੇ ਉੱਪਰ ਦਰਜ ਨੇ ਔਰ ਕਿਸ ਤਰ੍ਹਾਂ ਦੀ ਹੁਣ ਤੱਕ ਕਾਰਵਾਈ?
ਇਹਨਾਂ ਤੇ ਮਲਟੀਪਲ FIRs NDPS ਦੀ ਹੈਗੀ ਹੈ। ਇੱਕ ਮੈਟਰ 'ਚ ਤਾਂ ਸਜ਼ਾ ਵੀ ਹੋਈ ਹੋਈ ਹੈਗੀ ਤੇ ਬਾਕੀ ਜੋ ਇਹਨਾਂ ਦੇ 7 ਤੋਂ 8 ਪਰਚੇ ਰਜਿਸਟਰ ਆਲਰੇਡੀ ਹੈਗੇ।
ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਪਿੰਡ ਵਾਸੀਆਂ ਦਾ? ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਦੋ ਤਿੰਨ ਗਲੀਆਂ ਛੱਡ ਕੇ ਹੋਈ ਹੈ।
ਤੁਸੀਂ ਦੇਖ ਰਹੇ ਹੋ, ਪਰ ਸਰਪੰਚ ਸਾਹਿਬ ਤੇ ਤੁਸੀਂ ਪੁੱਛ ਸਕਦੇ ਹੋ ਤੇ ਹੋਰ ਪਿੰਡ ਦੇ ਬੰਦੇ ਇੱਥੇ ਹਾਜ਼ਰ ਹੈਗੇ ਤੇ ਚੰਗਾ ਪਬਲਿਕ ਦਾ ਰਿਸਪੌਂਸ ਰਿਹਾ ਹੈਗਾ ਪਿੰਡ ਲੈਵਲ ਤੇ, ਉਸ ਦੇ ਐਕਸ਼ਨ ਤੇ ਲੋਕਾਂ 'ਚ ਚੰਗਾ ਮੈਸੇਜ ਗਿਆ ਹੈਗਾ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਹੁਤ ਸਾਰੀ ਪਬਲਿਕ ਸਾਹਮਣੇ ਆਉਣ ਤੋਂ ਡਰਦੀ ਹੈ, ਲੇਕਿਨ ਸੂਚਨਾ ਤਾਂ ਦੇਣਾ ਚਾਹੀਦੀ ਹੈ।
ਨਹੀਂ, ਮੈਂ ਤੁਹਾਡੇ ਮਾਧਿਅਮ ਤੇ ਪਬਲਿਕ ਨੂੰ, ਲੋਕਾਂ ਨੂੰ ਇਹੀ ਅਪੀਲ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਡਰੱਗ ਫਰੰਟ ਤੇ ਉਹਨਾਂ ਨੂੰ ਇਨਪੁਟ ਮਿਲ ਹੁੰਦੀ ਹੈ, ਕੋਈ ਵੀ ਫੀਡਬੈਕ ਉਹ ਦੇਣਾ ਚਾਹੁੰਦੇ ਹੈ, ਬੇਝਿਜਕ ਬੇਹਿਚਕ ਦੱਸ ਸਕਦੇ ਹੈਗੇ ਤੇ ਉਸ 'ਚ ਵੈਰੀਫਾਈ ਕਰਕੇ ਤੁਰੰਤ ਕਾਰਵਾਈ ਵੀ ਹੁੰਦੀ ਹੈ। We are fully committed for exemplary action against drug smugglers ਔਰ ਪੈਡਲਰਸ। ਤੋ ਪਿਛਲੇ ਲਗਭਗ ਹੁਣ 6 ਮਹੀਨੇ ਹੋ ਗਏ ਹੈਗੇ ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਤੇ ਹਰ ਫਰੰਟ ਤੇ ਕੰਮ ਹੋ ਰਿਹਾ ਹੈਗਾ, ਚਾਹੇ ਉਹ ਐਨਫੋਰਸਮੈਂਟ ਦੀ ਗੱਲ ਹੋਏ, 750 ਦੇ ਕਰੀਬ ਅਰੈਸਟ ਕੀਤੀਆਂ ਗਈਆਂ, ਉਸ ਤੇ ਚੰਗਾ ਇੰਪੈਕਟ ਇੱਕ ਐਨਫੋਰਸਮੈਂਟ ਤੇ ਅਰੈਸਟਾਂ ਤੇ ਪੈਂਦਾ ਹੈਗਾ। ਸਿਮਿਲਰਲੀ ਜੋ ਡੀ ਐਡਿਕਸ਼ਨ ਤੇ ਓਟ ਸੈਂਟਰਸ ਤੇ ਵੀ ਕਾਫੀ ਫੋਕਸ ਅਸੀਂ ਕਰ ਰਹੇ ਹੈਗੇ, ਜਿੱਥੇ ਕਿਸੇ ਐਡਿਕਟ ਨੂੰ, ਕੰਜ਼ਿਊਮਰ ਨੂੰ ਇਸ ਤਰ੍ਹਾਂ ਦਾ ਲੱਗਦਾ ਹੈਗਾ ਕਿ ਉਹ ਨਸ਼ੇ ਦੀ ਗ੍ਰਿਫਤ ਤੋਂ ਬਾਹਰ ਆਉਣਾ ਚਾਹੁੰਦਾ ਹੈਗਾ, ਤਾਂ ਪਬਲਿਕ ਦਾ ਉਸ ਤੇ ਚੰਗਾ ਸਪੋਰਟ ਤੇ ਕੋਆਪਰੇਸ਼ਨ ਹੈ। ਈਵਨ ਜੋ ਸਿਵਲ ਡਿਪਾਰਟਮੈਂਟ ਹੈ, ਕੋਈ ਹੈਲਥ ਡਿਪਾਰਟਮੈਂਟ ਦੇ ਵੱਲੋਂ ਕੁਝ ਉਹ ਹੁੰਦੀ ਹੈ, ਉਸ ਤੇ ਲੋਕਾਂ ਦੀ ਹੈਂਡ ਹੋਲਡਿੰਗ ਜੋ ਹੈ ਕਰਾਈ ਜਾ ਰਹੀ ਹੈ। ਤੇ ਪੁਲਿਸ ਵੱਲੋਂ ਇਸ 'ਚ ਪ੍ਰੋਐਕਟਿਵ ਐਫਰਟਸ ਐਨਫੋਰਸਮੈਂਟ ਦੇ ਇਲਾਵਾ ਜੋ ਡੀ ਐਡਿਕਸ਼ਨ 'ਚ ਵੀ ਕੀਤੇ ਜਾ ਰਹੇ ਹੈਗੇ। ਤੇ ਫਿਰ ਵੀ ਕੋਈ ਪਬਲਿਕ ਦੇ ਵੱਲੋਂ ਕੋਈ ਨਇਆ ਕੋਈ ਪੈਟਰਨ, ਨਏ ਪਿੰਡ 'ਚ ਕੋਈ ਬਾਹਰ ਦੇ ਬੰਦੇ ਆਂਦੇ, ਕੋਈ ਨਸ਼ੇ ਦੇ ਕੋਈ ਇਨਵੋਲਵਡ ਹੁੰਦੇ, ਤੋ ਆਈ ਐਪਰੀਸ਼ੀਏਟ ਕਿ ਜੋ ਪਬਲਿਕ ਫੀਡਬੈਕ ਦਿੰਦੀ ਹੈ, ਉਸ ਤੇ ਅਸੀਂ ਫੈਕਟਰ ਇਨ ਕਰਦੇ ਹਾਂ, ਵੈਰੀਫਾਈ ਵੀ ਕਰਦੇ ਹਾਂ ਤੇ ਫਿਰ ਉਸ 'ਚ ਅੱਗੇ ਐਕਸ਼ਨ ਵੀ ਹੁੰਦਾ ਹੈ।
Thank you.
Thank you.